ਆ ਵੀਡੀਓ ਦੇਖੋ ਪਹਿਲਾਂ, ਗੱਲਬਾਤ ਕਰਦੇ ਆਂ ਫਿਰ।
जिंदाबाद।
जिंदाबाद, जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਇਹ ਕਾਂਗਰਸ ਦਾ ਕੋਈ ਲੀਡਰ ਆ ਉੱਤਰਾਖੰਡ ਤੋਂ, ਹਰਕ ਸਿੰਘ ਰਾਵਤ ਇਹਦਾ ਨਾਮ ਆ। ਤੇ ਅੱਜ ਕੋਈ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਜਿੰਦਾਬਾਦ ਦੇ ਕਹਿੰਦੇ ਨਾਰੇ ਲਾਓ, ਨਾਰੇ ਲਾਓ, ਤੇ ਇੱਥੇ ਇੱਕ ਇੱਕ ਸਰਦਾਰ ਬੈਠਾ, ਉਹਨੂੰ ਕਹਿੰਦਾਸਰਦਾਰ ਜੀ ਬਾਰਾਂ ਵੱਜ ਗਏ, ਤੇ ਲੋਕ ਵੀ ਉੱਥੇ ਦੰਦੀਆਂ ਕੱਢ ਰਹੇ ਨੇ, ਹੱਸ ਰਹੇ ਨੇ, ਮਖੌਲ ਬਹੁਤ ਉਡਾ ਰਹੇ ਨੇ ਅੱਜ ਕੱਲ੍ਹ ਇਹ ਸਰਦਾਰਾਂ ਦਾ। ਕਦੇ ਕਹਿੰਦੇ ਨੇ ਲੱਸੀ, ਕਦੇ ਕਹਿੰਦੇ ਨੇ ਬਾਰਾਂ ਵੱਜ ਗਏ। ਵਾਹ ਜੀ ਵਾਹ। ਆ ਜਿਹੜਾ ਅਬਦਾਲੀ ਤੁਸੀਂ ਫੋਟੋ 'ਚ ਦੇਖਦੇ ਹੋ, ਤੁਹਾਨੂੰ ਇਹ ਲੋਟ ਕਰਦਾ ਸੀ। ਯਾਦ ਆ ਤੁਹਾਨੂੰ ਅਬਦਾਲੀ, ਜਦੋਂ ਸੋਹਣੀਆਂ ਸੋਹਣੀਆਂ ਕੋਈ ਤੁਹਾਡੀਆਂ ਧੀਆਂ ਭੈਣਾਂ ਸੀ? ਮਾਫ ਕਰਨਾ, ਮੈਨੂੰ ਇਹ ਗੱਲ ਕਹਿਣੀ ਪੈ ਗਈ ਅੱਜ, ਕਿਉਂਕਿ ਤੁਹਾਡੀ ਜਿਹੜੀਆਂ ਨਲਾਇਕੀਆਂ ਨੇ, ਤੁਹਾਡੀਆਂ ਇਹ ਗੰਦੀਆਂ ਹਰਕਤਾਂ ਨੇ, ਇਹਦੇ ਕਰਕੇ ਅੱਜ ਕਹਿਣਾ ਪੈ ਰਿਹਾ ਸੀ। ਇਹ ਅਬਦਾਲੀ ਲੈ ਜਾਂਦਾ ਸੀ ਸੋਹਣੀਆਂ ਕੁੜੀਆਂ ਨੂੰ, ਸੋਹਣੀਆਂ ਜਨਾਨੀਆਂ ਨੂੰ, ਇਹਨਾਂ ਦੀਆਂ ਚੱਕ ਕੇ ਲੈ ਜਾਂਦਾ ਸੀ। ਇਹਨਾਂ ਦੀ ਹਿੰਮਤ ਨਹੀਂ ਪੈਂਦੀ ਸੀ ਉਦੋਂ, ਤੇ ਇਹਨਾਂ ਨੂੰ ਬਚਾਉਣ ਲਈ ਸਿੱਖ ਆਉਂਦੇ ਸੀ। ਸਿੱਖ ਬਾਰਾਂ ਵਜੇ ਰਾਤ ਨੂੰ ਜਾਂਦੇ ਸੀ, ਅਟੈਕ ਕਰਦੇ ਸੀ ਅਬਦਾਲੀ ਤੇ। ਕਿਉਂ? ਕਿਉਂਕਿ ਇਹ ਜਿਹੜੇ ਸੈਨਾਪਤੀ ਸੀ ਅਬਦਾਲੀ ਦੇ, ਅਬਦਾਲੀ ਦੀ ਫੌਜ ਸੀ, ਇਹ ਦਾਰੂ ਪੀ ਕੇ ਪੈ ਜਾਂਦੀ ਸੀ ਉਦੋਂ, ਨਸ਼ਾ ਕਰਕੇ ਪੈ ਜਾਂਦੀ ਸੀ। ਅਯਾਸ਼ੀ ਹੁੰਦੇ, ਇਹ ਅਯਾਸ਼ ਬਹੁਤ ਹੁੰਦੇ ਸੀ, ਅਯਾਸ਼ੀ ਕਰਕੇ ਪੈ ਜਾਂਦੇ ਸੀ। ਤੇ ਜਿਹੜੇ ਸਰਦਾਰ ਸਿੱਖ ਹੁੰਦੇ ਸੀ, ਇਹ ਧਾਵਾ ਬੋਲਦੇ ਹੁੰਦੇ ਸੀ ਫਿਰ ਰਾਤ ਨੂੰ ਬਾਰਾਂ ਵਜੇ। ਸੋ ਇਹਨਾਂ ਨੇ, ਸਿੱਖਾਂ ਨੇ, ਸਰਦਾਰਾਂ ਨੇ ਤਾਂ ਇਹਨਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਹਨਾ? ਤੇ ਅੱਜ ਇਹ ਇਹਨਾਂ ਨੇ ਇੱਜ਼ਤ ਤਾਂ ਸਰਦਾਰਾਂ ਨੂੰ ਕੀ ਦੇਣੀ ਆ, ਸਿੱਖਾਂ ਨੂੰ ਇੱਜ਼ਤ ਤਾਂ ਇਹਨਾਂ ਨੇ ਕੀ ਦੇਣੀ ਆ, ਇਹ ਤਾਂ ਸਰਦਾਰਾਂ ਨੂੰ, ਸਿੱਖਾਂ ਨੂੰ ਮਖੌਲ ਕਰ ਰਹੇ ਨੇ। ਇਹੋ ਜਿਹੇ ਇਹ ਭੁੱਤਰੇ ਫਿਰਦੇ ਨੇ, ਬਹੁਤ ਇਹ ਸਿੱਖਾਂ ਨੂੰ ਟਰੋਲ ਕਰ ਰਹੇ ਨੇ, ਬਹੁਤ ਮਖੌਲ ਕਰ ਰਹੇ ਨੇ। ਸਿੱਖਾਂ ਨੇ ਇੰਨੀ ਇਹਨਾਂ ਲਈ ਕੁਰਬਾਨੀ ਦਿੱਤੀ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਵਿਖੇ, ਠੀਕ ਹੈ ਜੀ, ਹਿੰਦੂਆਂ ਲਈ, ਇਹਨਾਂ ਦੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਸੀ। ਤੇ ਇਹਨਾਂ ਨੇ, ਹਿੰਦੂਆਂ ਨੇ ਕੀ ਕੀਤਾ? ਜਿਹੜੇ ਮਾੜੇ ਹਿੰਦੂ ਨੇ, ਕਾਂਗਰਸ ਦੇ ਜਿਹੜੇ ਵਰਕਰ ਸੀ, ਇਹਨਾਂ ਨੇ ਸਿੱ- ਇਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ ਦਿੱਲੀ ਦੀਆਂ ਸੜਕਾਂ ਤੇ, ਦਿੱਲੀ ਦੇ ਬਾਜ਼ਾਰਾਂ 'ਚ ਸਿੱਖਾਂ ਦਾ ਕਤਲੇਆਮ ਕੀਤਾ, ਸਿੱਖਾਂ ਨੂੰ ਲੁੱਟਿਆ ਗਿਆ, ਸਿੱਖਾਂ ਦੀਆਂ ਧੀਆਂ ਭੈਣਾਂ ਨਾਲ ਇਹਨਾਂ ਨੇ ਬਲਾਤਕਾਰ ਕੀਤਾ। ਜਿਹੜੇ ਸਿੱਖ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਬਚਾ ਕੇ ਲਿਆਉਂਦੇ ਰਹਿੰਦੇ ਸੀ, ਉਹਨਾਂ ਦੀ ਇੱਜ਼ਤਾਂ ਨੂੰ ਬਚਾਉਂਦੇ ਸੀ, ਤੇ ਇਹਨਾਂ ਨੇ ਉਹੀ ਸਿੱਖਾਂ ਤੇ ਹਮਲਾ ਕੀਤਾ ਸੀ। ਇਹ ਕਾਂਗਰਸ ਦੇ, ਮੈਨੂੰ ਤਾਂ ਵੈਸੇ ਗੁੱਸਾ ਆਉਂਦਾ ਨਾ ਜਦੋਂ ਕੋਈ ਸਰਦਾਰ ਕਾਂਗਰਸ 'ਚ ਹੁੰਦਾ, ਕਿਉਂਕਿ ਬਹੁਤ ਘਾਣ ਕੀਤਾ ਕਾਂਗਰਸ ਨੇ, ਮੁਗਲਾਂ ਤੋਂ ਬਾਅਦ ਸਭ ਤੋਂ ਵੱਧ ਘਾਣ ਇਸ ਕਾਂਗਰਸ ਨੇ ਕੀਤਾ। ਸੋ ਆਹ ਦੇਖ ਲਓ ਇਹਨਾਂ ਦੀ ਹਰਕਤਾਂ, ਇਹਨਾਂ ਦੇ ਜਿਹੜਾ ਦਿਮਾਗ ਦੇ ਵਿੱਚ ਸ਼ੈਤਾਨ ਆ, ਜੱਗ ਜ਼ਹਿਰ ਆ। ਇਹ ਸਿੱਖਾਂ ਨੂੰ ਟਰੋਲ ਕਰਦੇ ਨੇ, ਮਖੌਲ ਉਡਾਉਂਦੇ ਨੇ ਸ਼ਰੇਆਮ। ਬਾਅਦ 'ਚੋਂ ਇਹ ਮਾਫੀ ਮੰਗ ਕੇ ਕਹਿੰਦੇ ਸਾਨੂੰ ਮਾਫ ਕਰ ਦਿਓ, ਸਾਤੋਂ ਗਲਤੀ ਹੋ ਗਈ, ਪਰੇ ਹੋ ਜਾਂਦੇ ਨੇ। ਪਰ ਮਾਨਸਿਕਤਾ ਦੇਖ ਲਓ ਸਿੱਖਾਂ ਪ੍ਰਤੀ ਇਹਨਾਂ ਦੀ ਕੀ ਆ। ਬਹੁਤ ਗੁੱਸਾ ਆਉਂਦਾ ਮਨ 'ਚ ਕਿ ਇਹ ਵਾਰ-ਵਾਰ ਇੰਨੀਆਂ ਗੰਦੀਆਂ ਇਹ ਹਰਕਤਾਂ ਕਰ ਰਹੇ ਨੇ ਯਾਰ। ਆ ਵੀਡੀਓ ਦੇਖੋ ਪਹਿਲਾਂ, ਗੱਲਬਾਤ ਕਰਦੇ ਆ ਫਿਰ।
जिंदाबाद
जिंदाबाद जिंदाबाद।
हाथ खड़े करके सरदार जी, हाथ खड़े करके। बारह बारह बजे, बारह बजे, बारह।
ਇਹ ਕਾਂਗਰਸ ਦਾ ਕੋਈ ਲੀਡਰ ਆ ਉੱਤਰਾਖੰਡ ਤੋਂ, ਹਰਕ ਸਿੰਘ ਰਾਵਤ ਇਹਦਾ ਨਾਮ ਆ। ਤੇ ਅੱਜ ਕੋਈ ਧਰਨਾ ਪ੍ਰਦਰਸ਼ਨ ਕਰ ਰਹੇ ਸੀ, ਜਿੰਦਾਬਾਦ ਦੇ ਕਹਿੰਦੇ ਨਾਰੇ ਲਾਓ, ਨਾਰੇ ਲਾਓ। ਤੇ ਇੱਥੇ ਇੱਕ ਸਰਦਾਰ ਬੈਠਾ, ਉਹਨੂੰ ਕਹਿੰਦਾਸਰਦਾਰ ਜੀ ਬਾਰਾਂ ਵੱਜ ਗਏ। ਤੇ ਲੋਕ ਵੀ ਉੱਥੇ ਦੰਦੀਆਂ ਕੱਢ ਰਹੇ ਨੇ, ਹੱਸ ਰਹੇ ਨੇ, ਮਖੌਲ ਬਹੁਤ ਉਡਾ ਰਹੇ ਨੇ ਅੱਜ ਕੱਲ੍ਹ ਇਹ ਸਰਦਾਰਾਂ ਦਾ। ਕਦੇ ਕਹਿੰਦੇ ਨੇ ਲੱਸੀ, ਕਦੇ ਕਹਿੰਦੇ ਨੇ ਬਾਰਾਂ ਵੱਜ ਗਏ। ਵਾਹ ਜੀ ਵਾਹ। ਆ ਜਿਹੜਾ ਅਬਦਾਲੀ ਤੁਸੀਂ ਫੋਟੋ 'ਚ ਦੇਖਦੇ ਹੋ, ਤੁਹਾਨੂੰ ਇਹ ਲੋਟ ਕਰਦਾ ਸੀ, ਯਾਦ ਆ ਤੁਹਾਨੂੰ ਅਬਦਾਲੀ? ਜਦੋਂ ਸੋਹਣੀਆਂ ਸੋਹਣੀਆਂ ਕੋਈ ਤੁਹਾਡੀਆਂ ਧੀਆਂ ਭੈਣਾਂ ਸੀ। ਮਾਫ ਕਰਨਾ, ਮੈਨੂੰ ਇਹ ਗੱਲ ਕਹਿਣੀ ਪੈ ਗਈ ਅੱਜ, ਕਿਉਂਕਿ ਤੁਹਾਡੀ ਜਿਹੜੀਆਂ ਨਲਾਇਕੀਆਂ ਨੇ, ਤੁਹਾਡੀਆਂ ਇਹ ਗੰਦੀਆਂ ਹਰਕਤਾਂ ਨੇ, ਇਹਦੇ ਕਰਕੇ ਅੱਜ ਕਹਿਣਾ ਪੈ ਰਿਹਾ ਸੀ। ਇਹ ਅਬਦਾਲੀ ਲੈ ਜਾਂਦਾ ਸੀ ਸੋਹਣੀਆਂ ਕੁੜੀਆਂ ਨੂੰ, ਸੋਹਣੀਆਂ ਜਨਾਨੀਆਂ ਨੂੰ, ਇਹਨਾਂ ਦੀਆਂ ਚੱਕ ਕੇ ਲੈ ਜਾਂਦਾ ਸੀ। ਇਹਨਾਂ ਦੀ ਹਿੰਮਤ ਨਹੀਂ ਪੈਂਦੀ ਸੀ ਉਦੋਂ। ਤੇ ਇਹਨਾਂ ਨੂੰ ਬਚਾਉਣ ਲਈ ਸਿੱਖ ਆਉਂਦੇ ਸੀ। ਸਿੱਖ ਬਾਰਾਂ ਵਜੇ ਰਾਤ ਨੂੰ ਜਾਂਦੇ ਸੀ, ਅਟੈਕ ਕਰਦੇ ਸੀ ਅਬਦਾਲੀ ਤੇ। ਕਿਉਂ? ਕਿਉਂਕਿ ਇਹ ਜਿਹੜੇ ਸੈਨਾਪਤੀ ਸੀ ਅਬਦਾਲੀ ਦੇ, ਅਬਦਾਲੀ ਦੀ ਫੌਜ ਸੀ, ਇਹ ਦਾਰੂ ਪੀ ਕੇ ਪੈ ਜਾਂਦੀ ਸੀ ਉਦੋਂ, ਨਸ਼ਾ ਕਰਕੇ ਪੈ ਜਾਂਦੀ ਸੀ। ਅਯਾਸ਼ੀ ਹੁੰਦੇ, ਇਹ ਆਸ਼ ਬਹੁਤ ਹੁੰਦੇ ਸੀ, ਅਯਾਸ਼ੀ ਕਰਕੇ ਪੈ ਜਾਂਦੇ ਸੀ। ਤੇ ਜਿਹੜੇ ਸਰਦਾਰ ਸਿੱਖ ਹੁੰਦੇ ਸੀ, ਇਹ ਧਾਵਾ ਬੋਲਦੇ ਹੁੰਦੇ ਸੀ ਫਿਰ ਰਾਤ ਨੂੰ ਬਾਰਾਂ ਵਜੇ। ਸੋ ਇਹਨਾਂ ਨੇ, ਸਿੱਖਾਂ ਨੇ, ਸਰਦਾਰਾਂ ਨੇ ਤਾਂ ਇਹਨਾਂ ਦੀਆਂ ਇੱਜ਼ਤਾਂ ਬਚਾਈਆਂ ਨੇ, ਹਨਾ। ਤੇ ਅੱਜ ਇਹ ਇਹਨਾਂ ਨੇ ਇੱਜ਼ਤ ਤਾਂ ਸਰਦਾਰਾਂ ਨੂੰ ਕੀ ਦੇਣੀ ਆ, ਸਿੱਖਾਂ ਨੂੰ ਇੱਜ਼ਤ ਤਾਂ ਇਹਨਾਂ ਨੇ ਕੀ ਦੇਣੀ ਆ, ਇਹ ਤਾਂ ਸਰਦਾਰਾਂ ਨੂੰ, ਸਿੱਖਾਂ ਨੂੰ ਮਖੌਲ ਕਰ ਰਹੇ ਨੇ। ਇਹੋ ਜਿਹੇ ਇਹ ਭੁੱਤਰੇ ਫਿਰਦੇ ਨੇ। ਬਹੁਤ ਇਹ ਸਿੱਖਾਂ ਨੂੰ ਟਰੋਲ ਕਰ ਰਹੇ ਨੇ, ਬਹੁਤ ਮਖੌਲ ਕਰ ਰਹੇ ਨੇ। ਸਿੱਖਾਂ ਨੇ ਇੰਨੀ ਇਹਨਾਂ ਲਈ ਕੁਰਬਾਨੀ ਦਿੱਤੀ ਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਵਿਖੇ, ਠੀਕ ਹੈ ਜੀ, ਹਿੰਦੂਆਂ ਲਈ, ਇਹਨਾਂ ਦੇ ਧਰਮ ਨੂੰ ਬਚਾਉਣ ਲਈ ਕੁਰਬਾਨੀ ਦਿੱਤੀ ਸੀ। ਤੇ ਇਹਨਾਂ ਨੇ, ਹਿੰਦੂਆਂ ਨੇ ਕੀ ਕੀਤਾ, ਜਿਹੜੇ ਮਾੜੇ ਹਿੰਦੂ ਨੇ, ਕਾਂਗਰਸ ਦੇ ਜਿਹੜੇ ਵਰਕਰ ਸੀ, ਇਹਨਾਂ ਨੇ ਸਿੱ- ਇਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ ਸੀ ਦਿੱਲੀ ਦੀਆਂ ਸੜਕਾਂ ਤੇ, ਦਿੱਲੀ ਦੇ ਬਾਜ਼ਾਰਾਂ 'ਚ ਸਿੱਖਾਂ ਦਾ ਕਤਲੇਆਮ ਕੀਤਾ, ਸਿੱਖਾਂ ਨੂੰ ਲੁੱਟਿਆ ਗਿਆ, ਸਿੱਖਾਂ ਦੀਆਂ ਧੀਆਂ ਭੈਣਾਂ ਨਾਲ ਇਹਨਾਂ ਨੇ ਬਲਾਤਕਾਰ ਕੀਤਾ। ਜਿਹੜੇ ਸਿੱਖ ਇਹਨਾਂ ਦੀਆਂ ਧੀਆਂ ਭੈਣਾਂ ਨੂੰ ਬਚਾ ਕੇ ਲਿਆਉਂਦੇ ਰਹਿੰਦੇ ਸੀ, ਉਹਨਾਂ ਦੀ ਇੱਜ਼ਤਾਂ ਨੂੰ ਬਚਾਉਂਦੇ ਸੀ, ਤੇ ਇਹਨਾਂ ਨੇ ਉਹੀ ਸਿੱਖਾਂ ਤੇ ਹਮਲਾ ਕੀਤਾ ਸੀ। ਇਹ ਕਾਂਗਰਸ ਦੇ, ਮੈਨੂੰ ਤਾਂ ਵੈਸੇ ਗੁੱਸਾ ਆਉਂਦਾ ਨਾ ਜਦੋਂ ਕੋਈ ਸਰਦਾਰ ਕਾਂਗਰਸ 'ਚ ਹੁੰਦਾ, ਕਿਉਂਕਿ ਬਹੁਤ ਘਾਣ ਕੀਤਾ ਕਾਂਗਰਸ ਨੇ। ਮੁਗਲਾਂ ਤੋਂ ਬਾਅਦ ਸਭ ਤੋਂ ਵੱਧ ਘਾਣ ਇਸ ਕਾਂਗਰਸ ਨੇ ਕੀਤਾ। ਸੋ ਆਹ ਦੇਖ ਲਓ ਇਹਨਾਂ ਦੀ ਹਰਕਤਾਂ, ਇਹਨਾਂ ਦੇ ਜਿਹੜਾ ਦਿਮਾਗ ਦੇ ਵਿੱਚ ਸ਼ੈਤਾਨ ਆ, ਜੱਗ ਜ਼ਹਿਰ ਆ। ਇਹ ਸਿੱਖਾਂ ਨੂੰ ਟਰੋਲ ਕਰਦੇ ਨੇ, ਮਖੌਲ ਉਡਾਉਂਦੇ ਨੇ ਸ਼ਰੇਆਮ। ਬਾਅਦ ਚੋਂ ਇਹ ਮਾਫੀ ਮੰਗ ਕੇ ਕਹਿੰਦੇ ਸਾਨੂੰ ਮਾਫ ਕਰ ਦਿਓ, ਸਾਤੋਂ ਗਲਤੀ ਹੋ ਗਈ, ਪਰੇ ਹੋ ਜਾਂਦੇ ਨੇ। ਪਰ ਮਾਨਸਿਕਤਾ ਦੇਖ ਲਓ ਸਿੱਖਾਂ ਪ੍ਰਤੀ ਇਹਨਾਂ ਦੀ ਕੀ ਆ। ਬਹੁਤ ਗੁੱਸਾ ਆਉਂਦਾ ਮਨ 'ਚ ਕਿ ਇਹ ਵਾਰ-ਵਾਰ ਇੰਨੀਆਂ ਗੰਦੀਆਂ ਇਹ ਹਰਕਤਾਂ ਕਰ ਰਹੇ ਨੇ ਯਾਰ।